ਪੰਜਾਬ ਐਕਸਪ੍ਰੈਸ ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਬਾਲਕ੍ਰਿਸ਼ਨ ਕਾਲੀਆ ਔਰ ਅੱਜ ਸਾਡੇ ਨਾਲ ਮੌਜੂਦ ਨੇ ਧਾਰੀਵਾਲ ਤੋਂ ਰਜੇਸ਼ ਪੰਡਿਤ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਕਿ ਧਾਰੀਵਾਲ ਦੇ ਅਜਿਹੇ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਮਤਲਬ ਪੋਲੀਟੀਕਲ ਰੈਲੀਆਂ ਔਰ ਪੋਲੀਟੀਕਲ ਸਟੇਜਾਂ ਉੱਤੇ ਨਹੀਂ ਬੋਲਿਆ ਗਿਆ। ਹੁਣ ਤੱਕ ਜਿਹੜੇ ਧਾਰੀਵਾਲ ਦਾ ਕੀ ਸਥਿਤੀ ਹੈ ਔਰ ਧਾਰੀਵਾਲ ਕਿੰਨਾ ਗਰੋ ਕਰ ਗਿਆ ਜਾਂ ਧਾਰੀਵਾਲ ਕਿੱਥੇ ਪਿਛੜਿਆ ਹੋਇਆ, ਉਹਦੇ ਨਾਲ ਸਾਡੀ ਚਰਚਾ ਕਰਨ ਵਾਸਤੇ ਸਾਡੇ ਨਾਲ ਮੌਜੂਦ ਨੇ ਅ, ਪੰਡਿਤ ਜੀ। ਪੰਡਿਤ, ਸਵਾਗਤ ਹੈ ਜੀ।
ਜੀ ਜੀ ਧੰਨਵਾਦ।
ਪੰਡਿਤ ਜੀ, ਇੱਕ ਚੀਜ਼ ਦੱਸੋ ਕਿ ਧਾਰੀਵਾਲ ਦਾ ਕੋਈ ਵਿਕਾਸ ਨਹੀਂ ਹੋ ਪਾਇਆ, ਕੀ ਦੇਖਦੇ ਹੋ?
ਸਰ, ਕਾਰਨ ਇਹ ਆ ਕਿ ਅ, ਸਭ ਤੋਂ ਵੱਧ ਮਾਰ ਜਿਹੜੀ ਧਾਰੀਵਾਲ ਨੂੰ ਪਈ, ਉਹ ਪਈ ਆ ਜਦੋਂ ਦੋ ਹਜ਼ਾਰ ਨੌਂ ਦੇ ਵਿੱਚ ਹੱਦਬੰਦੀ ਹੁੰਦੀ ਹੈ। ਦੋ ਹਜ਼ਾਰ ਸੱਤ ਦੇ ਵਿੱਚ ਚਰਚਿਤ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਧਾਰੀਵਾਲ ਹਲਕੇ ਤੋਂ ਜਿੱਤਦੇ ਆ।
ਬਿਲਕੁਲ ਜੀ।
ਜਿੱਤਣ ਦੇ ਕੁਝ ਸਮੇਂ ਬਾਅਦ ਜਿਹੜਾ ਵਾ ਹਲਕਾਬੰਦੀ ਹੋ ਜਾਂਦੀ ਆ। ਉਹ ਲੀਡਰ ਵੀ ਉਹਦੇ ਵਿੱਚ ਅ, ਵਿਕਾਸ ਕਾਰਜ ਕਰਾਉਣ ਨੂੰ ਲੈ ਕੇ ਡਬਲ ਮਾਈਂਡਡ ਹੋ ਜਾਂਦੇ ਆ।
ਹੂੰ
ਪੈਸਾ ਨੋ ਡਾਊਟ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਉਹ ਕੋਈ ਵੀ ਸਰਕਾਰ ਸੀਗੀ, ਪੈਸੇ ਬਹੁਤ ਆਏ ਆ, ਲੇਕਿਨ ਉਹਦੀ ਸਹੀ ਤਰੀਕੇ ਦੇ ਨਾਲ ਅੱਗੇ ਵਰਤੋਂ ਨਹੀਂ ਹੋਈ।
ਹੂੰ ਚਲੋ, ਇਹ ਠੀਕ ਹੈ ਵੀ ਅ, ਕਿਤੇ ਨਾ ਕਿਤੇ ਸਿਆਸੀ ਮਾਰ ਜਿਹੜੀ ਹੈ ਧਾਰੀਵਾਲ ਨੂੰ ਪੈਂਦੀ ਰਹੀ ਹੈ ਔਰ ਉਹ ਧਾਰੀਵਾਲ ਦੇ ਲੋਕ ਵੀ ਵੀਡੀਓ ਦੇਖਦੇ ਹੋਣਗੇ ਤੇ ਚਲੋ ਅਸੀਂ ਉਹਨਾਂ ਨੂੰ ਵੀ ਕਹਾਂਗੇ ਵੀ ਕਮੈਂਟ ਬਾਕਸ ਦੇ ਵਿੱਚ ਆਪਣੇ ਇਸ਼ੂਜ਼ ਰੱਖਿਓ ਧਾਰੀਵਾਲ ਦੇ। ਯੁਵਾ ਪੀੜ੍ਹੀ ਹੈ, ਖਾਸ ਤੌਰ ਤੇ ਧਾਰੀਵਾਲ ਦੀ ਅਗਰ ਕਹਿ ਲਈਏ, ਅੱਜ ਵੀ ਜਿਹੜੇ ਧਾਰੀਵਾਲ ਦੇ ਬੱਚੇ ਪੜ੍ਹ ਲਿਖ ਕੇ ਉਹ ਬੇਰੁਜ਼ਗਾਰ ਨੇ।
ਜੀ ਜੀ ਸਰ, ਕਾਰਨ ਇਹ ਹੈ ਕਿ ਦੇਖੋ, ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਬ੍ਰਿਟਿਸ਼ ਮਿਲ ਲਗਾਈ ਗਈ। ਕਿਸੇ ਟਾਈਮ ਉਸ ਮਿਲ ਦੇ ਵਿੱਚ ਸੱਤ ਹਜ਼ਾਰ ਮਜ਼ਦੂਰ ਕਰਦਾ ਸੀਗਾ ਕੰਮ।
ਅੱਛਾ ਜੀ।
ਔਰ ਉਹ ਕੰਮ ਇੰਨਾ ਜ਼ਿਆਦਾ ਸੀਗਾ ਕਿ ਮਿਲ ਦੇ ਅਪੁਆਇੰਟਡ ਲੇਬਰ ਤੋਂ ਉਹ ਕੰਮ ਨਹੀਂ ਹੋ ਪਾਉਂਦਾ। ਅੰਗਰੇਜ਼ ਜੇਲ੍ਹਾਂ ਤੋਂ ਜਿਹੜੇ ਕੈਦੀ ਸੀਗੇ, ਉਹਨਾਂ ਨੂੰ ਵੀ ਲਿਆ ਕੇ ਕੰਮ ਕਰਾ ਕੇ ਤੇ ਵਾਪਸ ਫੇਰ ਜੇਲ੍ਹਾਂ 'ਚ ਪਹੁੰਚਾਉਂਦੇ ਰਹੇ ਆ। ਇੰਨਾ ਵੱਡਾ ਕਾਰੋਬਾਰ ਸੀਗਾ।
ਧਾਰੀਵਾਲ।
ਬਹੁਤ ਸਾਰੇ ਧਾਰੀਵਾਲ ਦੇ ਰਿਟਾਇਰੀ ਲੋਕ ਅੱਜ ਵੀ ਜਦੋਂ ਸਵੇਰੇ ਸੈਰ ਕਰਨ ਜਾਈਦਾ, ਮਿਲਦੇ ਆ ਤੇ ਭਾਵੁਕ ਹੋ ਜਾਂਦੇ ਆ ਗੱਲਾਂ ਦੱਸਦੇ ਹੋਏ।
ਅੱਛਾ ਜੀ।
ਇੱਕ ਪਰਸਨ ਨੇ, ਮੈਂ ਚਲੋ ਨਾਂ ਨਹੀਂ ਲੈਣਾ ਚਾਹੁੰਦਾ, ਉਹ ਕਹਿੰਦੇ ਇੱਕ ਬੰਨੇ ਮੈਨੂੰ ਸਟੇਟ ਬੈਂਕ ਦੀ ਸੀਗੀ ਧਾਰੀਵਾਲ ਦੀ ਵੂਲਨ ਮਿਲ ਦੀ, ਸਟੇਟ ਬੈਂਕ ਦੀ ਜੌਬ ਛੱਡ ਕੇ ਤੇ ਮੈਂ ਧਾਰੀਵਾਲ ਮਿਲ, ਕਿਉਂਕਿ ਉਦੋਂ ਬਹੁਤ ਜ਼ਿਆਦਾ ਗਰੋ ਕਰ ਰਹੀ ਸੀ, ਕਹਿੰਦੇ ਮੈਂ ਸਟੈਪ ਉਧਰ ਨੂੰ ਪੁੱਟ ਲਿਆ, ਮੈਂ ਵੂਲਨ ਮਿਲ ਦੀ ਨੌਕਰੀ ਕੀਤੀ।
ਹੂੰ ਹਾਂਜੀ ਹਾਂਜੀ
ਅੱਜ ਉਹ ਇੱਕ ਇੱਕ ਮਿਡਲ ਲੈਵਲ ਦੇ ਉੱਤੇ ਰੁਕ ਚੁੱਕੇ ਆ। ਜਿਹੜੇ ਉਹਨਾਂ ਦੇ ਨਾਲ ਦੇ S B I ਚ ਗਏ, ਉਹ ਅੱਗੇ ਕਿਤੇ ਦੀ ਕਿਤੇ ਤਰੱਕੀ ਕਰ ਗਏ। ਸੋ ਇਹ ਵੀ ਇੱਕ ਬੜੀ ਵੱਡੀ ਤਰਾਸਦੀ ਰਹੀ ਆ ਕਿ ਜੇ ਇੱਕ ਵੱਡਾ ਪ੍ਰੋਜੈਕਟ ਸੀਗਾ, ਉਹਨੂੰ ਮੈਨੇਜਮੈਂਟ ਕਹਿ ਲਓ ਜਾਂ ਕੋਈ ਵੀ ਗਲਤੀਆਂ ਦੇ ਕਾਰਨ ਜਿਹੜਾ ਜਿਹੜੀ ਮਿਲ ਲੜਖੜਾਈ ਆ, ਉਹਦੇ ਕਾਰਨ ਇਲਾਕਾ ਜਿਹੜਾ ਵਾ ਉਹ ਬੇਰੋਜ਼ਗਾਰੀ ਵੱਲ ਨੂੰ ਜਿਹੜਾ ਵਾ ਬੜੀ ਤੇਜ਼ੀ ਦੇ ਨਾਲ ਵੱਧ ਗਿਆ।
ਕੀ ਲੱਗਦਾ, ਜਦੋਂ ਕਿਸੇ ਪੋਲੀਟੀਕਲ ਬੰਦੇ ਕੋਲ ਪਾਵਰ ਆ ਜਾਂਦੀ ਹੈ, ਧਾਰੀਵਾਲ ਦੇ ਇਲਾਕੇ ਦੇ ਲੋਕਾਂ ਕੋਲ ਵੋਟ ਲੈ ਜਾਂਦਾ ਕਿ ਮੈਨੂੰ ਵੋਟ ਪਾਓ, ਮੈਂ ਤੁਹਾਡਾ ਆਹ ਕਰ ਦਿਆਂਗਾ, ਇਹ ਕਰ ਦਿਆਂਗਾ, ਉਹ ਕਰ ਦਿਆਂਗਾ, ਫਿਰ ਜਦੋਂ ਕਿਤੇ ਨਾ ਕਿਤੇ ਲੋਕ ਆਪਣੀ ਵੋਟ ਆਪਣੀ ਵੋਟ ਪਾ ਦਿੰਦੇ ਨੇ, ਉਸ ਵੋਟ ਪਾਉਣ ਤੋਂ ਬਾਅਦ ਨਾ ਧਾਰੀਵਾਲ ਦੇ ਵਿੱਚ ਹਜੇ ਤੱਕ ਪੱਕਾ ਬੱਸ ਸਟੈਂਡ ਹੈ, ਨਾ ਧਾਰੀਵਾਲ ਦੇ ਵਿੱਚ ਕੋਈ ਸਟਾਪੇਜ ਹੈ, ਨਾ ਧਾਰੀਵਾਲ ਦਾ ਕੋਈ ਉਹੋ ਜਿਹੀ ਦਿੱਖ ਹੈ ਜਿਹਦੇ ਤੋਂ ਧਾਰੀਵਾਲ ਲੱਗੇ ਕਿ ਇਹ ਧਾਰੀਵਾਲ ਆ ਗਿਆ ਜੀ।
ਜੀ ਜੀ
ਮਤਲਬ ਇੰਨਾ ਕੋਈ ਮਾੜੇ ਹਾਲਾਤ ਨੇ ਧਾਰੀਵਾਲ ਦੇ। ਤੁਸੀਂ ਸ਼ਮਸ਼ਾਨ ਘਾਟ ਦੀ ਗੱਲ ਕਰ ਲਓ, ਕਿੱਡਾ ਜ਼ਬਰਦਸਤ ਕੂੜਾ ਲੱਗਾ ਦਾ।
ਜੀ ਹਾਂ, ਬਿਲਕੁਲ ਲੱਗਾ ਦਾ ਜੀ।
ਤੇ ਇਹ ਮਤਲਬ ਪੋਲੀਟੀਕਲ ਬੰਦੇ ਬਿਲਕੁਲ ਨਹੀਂ ਧਿਆਨ ਦਿੰਦੇ ਫਿਰ।
ਸਰ, ਕਾਰਨ ਕੀ ਹੈ ਕਿ ਦੋ ਹਜ਼ਾਰ ਨੌ ਤੋਂ ਹੀ ਤੁਰ ਪਓ, ਕਈ ਇਲੈਕਸ਼ਨਾਂ ਆਈਆਂ ਤੇ ਕਈ ਗਈਆਂ, ਲੇਕਿਨ ਕੂੜੇ ਦਾ ਢੇਰ ਲਗਾਤਾਰ ਵੱਧਦਾ ਹੀ ਗਿਆ ਵਾ।
ਹੂੰ ਬਿਲਕੁਲ ਠੀਕ ਹੈ ਜੀ।
ਆ ਹੁਣ ਵੇਖੋ, ਐਡੀ ਵੱਡੀ ਇਲੈਕਸ਼ਨ ਚੱਲਣ ਰਹੀ ਆ, ਉਹ ਉਸ ਵਾਰਡ ਦੇ ਲੋਕ ਇਕੱਠੇ ਹੋ ਕੇ ਸੋਸ਼ਲ ਮੀਡੀਆ ਤੇ ਬੋਲੇ ਆ, ਗੰਦਾ ਪਾਣੀ ਨਹੀਂ ਨਿਕਲਣ ਡਿਆ, ਕੂੜੇ ਦੇ ਢੇਰ ਨੂੰ ਅੱਗ ਲੱਗ ਚੁੱਕੀ ਦੀ ਆ, ਹੱਲ ਹੀ ਨਹੀਂ ਗਾ ਕੋਈ, ਉਦੋਂ ਤੋਂ ਚੱਲਣ ਡਿਆ ਕੰਮ।
ਹੂੰ ਹੂੰ ਇਹ ਦੇਖੋ, ਤੁਸੀਂ ਕਹੀਏ ਵੀ ਦੋ ਦੋ ਹਜ਼ਾਰ ਨੌ ਤੋਂ, ਇਹਦਾ ਮਤਲਬ ਵੀ ਇਸ ਸਰਕਾਰ ਦਾ ਵੀ ਕੋਈ ਕਸੂਰ ਨਹੀਂ, ਇਹਦਾ ਮਤਲਬ ਪਿਛਲੀਆਂ ਸਰਕਾਰਾਂ ਤੋਂ ਹੀ ਕੰਮ ਚੱਲਦਾ ਆ ਰਿਹਾ।
ਇਹ ਸਾਰਿਆਂ ਦਾ ਹੀ ਇੱਕ ਕੈਲਕੂਲੇਟਿਵ ਕਸੂਰ ਵਾ, ਕਿਸੇ ਨੇ ਉਸ ਸਮੱਸਿਆ ਵੱਲ ਨੂੰ ਧਿਆਨ ਨਹੀਂ ਦਿੱਤਾ। ਵੱਧ ਤੋਂ ਵੱਧ ਕੋਈ ਆ ਗਿਆ, ਉਹਨੇ ਦਸ ਇੱਟਾਂ ਲਾ ਕੇ ਕੰਧ ਖੜੀ ਕਰਾਤੀ, ਲੇਕਿਨ ਜਦੋਂ ਪਹਾੜ ਅੱਗੇ ਨੂੰ ਤੁਰਦਾ ਪਿਆ ਵਾ, ਉਹ ਇੱਕ ਕੰਧ ਛੱਡ ਕੇ ਸੌ ਬਣਾ ਲਓ, ਉਹ ਨਾਲ ਹੀ ਕੰਧਾਂ ਵੀ ਡਿੱਗ ਪੈਂਦੀਆਂ ਵਾ।
ਹੂੰ ਹੂੰ ਨਹੀਂ, ਜਿਹੜੀਆਂ ਜਿਹੜੇ ਲੋਕ ਸੰਸਕਾਰ ਦੇ ਸਮੇਂ ਉੱਥੇ ਜਾਂਦੇ ਨੇ, ਉਹ ਵਿਰੋਧ ਨਹੀਂ ਕਰਦੇ ਇਸ ਗੱਲ ਦਾ?
ਸਰ, ਬਹੁਤ ਜ਼ਿਆਦਾ ਵਿਰੋਧ ਹੁੰਦਾ ਵਾ। ਇੱਕ ਸਾਡੇ ਲੋਕਾਂ ਦੀ ਇੱਕ ਇਹ ਵੀ ਕਮੀ ਬੜੀ ਵੱਡੀ ਆ ਕਿ ਕੈਮਰੇ ਦੇ ਅੱਗੇ ਆ ਕੇ ਲੋਕ ਇੱਕ ਦੂਜੇ ਦੇ ਨਾਲ ਗੱਲਬਾਤ ਕਰ ਲੈਣਗੇ, ਜੇ ਕਿਸੇ ਨੂੰ ਕਹੀਏ ਵੀ ਕੈਮਰੇ ਅੱਗੇ ਆ ਕੇ ਬੋਲੋ, ਹਰ ਬੰਦਾ ਸੋਚਦਾ ਯਾਰ ਮੈਂ ਕੀ ਲੈਣਾ ਵਾ।
ਉੱਦਾਂ ਬੋਲਣਾ ਨਹੀਂ ਮਤਲਬ। ਹਾਂ, ਬਿਲਕੁਲ ਬਿਲਕੁਲ ਠੀਕ ਹੈ। ਮੈਂ ਕੀ ਲੈਣਾ ਦੱਸਣਾ ਨਾ। ਇਹ ਵੀ ਜੀ ਬ- ਬੜੀ ਵੱਡੀ ਸਮੱਸਿਆ ਜੀ, ਲੋਕ ਆਪਣੀ ਆਵਾਜ਼ ਨਹੀਂ ਬੁਲੰਦ ਕਰ ਪਾਉਂਦੇ।
ਹਾਂ
ਔਰ ਇੱਕ ਲੋਕਤਾਂਤਰਿਕ ਦੇਸ਼ ਹੈ ਜਿਹਦੇ 'ਚ ਤੁਹਾਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਔਰ ਆਪਣੇ ਮੁੱਦੇ ਦੱਸਣੇ ਚਾਹੀਦੇ ਨੇ।
ਜੀ
ਇਹ ਜ਼ਿਆਦਾਤਰ ਤਾਂ ਕਈ ਦੇ ਸਕੂਲਾਂ ਦੇ ਵਿੱਚ ਜੇ ਕੋਈ ਪ੍ਰਿੰਸੀਪਲ ਕੁਛ ਕਵੇ ਬੱਚੇ ਨੂੰ ਤਾਂ ਉਹ ਕੰਪਲੇਂਟ ਲੈ ਕੇ ਨਹੀਂ ਜਾਂਦੇ ਵੀ ਸਾਡੇ ਬੱਚੇ ਨੂੰ ਤੇ ਸਕੂਲੋਂ ਨਾ ਕੱਢ ਦੇਣ। ਜ਼ਿਆਦਾਤਰ ਇਹ ਚੀਜ਼ਾਂ ਚਲੋ ਹੋਰ ਵੀ ਹੋਣਗੀਆਂ। ਧਾਰੀਵਾਲ ਦੇ ਵਿੱਚ ਇੱਕ ਚੀਜ਼ ਹੋਰ ਬੜੀ ਸਮੱਸਿਆ ਆ ਰਹੀ ਹੈ ਜੀ ਕਿ ਧਾਰੀਵਾਲ ਦੀਆਂ ਜਿਹੜੀਆਂ ਗਲੀਆਂ ਨੇ, ਸੜਕਾਂ ਨੇ, ਉਹਨਾਂ ਦੀ ਬੜੀ ਖਸਤਾ ਹਾਲਤ ਹੈ।
ਜੀ ਸਰ, ਦੇਖੋ, ਟ੍ਰੈਫਿਕ ਸਮੱਸਿਆ ਬੜੀ ਵੱਡੀ ਆ। ਜੇਕਰ ਆਪਾਂ ਗਲੀਆਂ ਦੀ ਗੱਲ ਕਰੀਏ ਤੇ ਗਲੀਆਂ ਠੀਕ ਨੇ, ਗਲੀਆਂ ਨੂੰ ਨਹੀਂ ਗੀ ਜ਼ਿਆਦਾ ਦਿੱਕਤ।
ਅੱਛਾ ਜੀ, ਠੀਕ ਹੈ ਜੀ।
ਦਿੱਕਤ ਇਹ ਆ ਕਿ ਜਿਹੜੀਆਂ ਨਾਲੀਆਂ ਨੇ ਉਹ ਛੋਟੀਆਂ ਨੇ, ਨਾਲੀਆਂ ਜਦੋਂ ਅੱਗੇ ਨਾਲੇ 'ਚ ਪੈਂਦੀਆਂ, ਇੱਕ ਦੋ ਹੀ ਸ਼ਹਿਰ 'ਚ ਮੇਨ ਨਾਲੇ ਆ, ਸਾਰਾ ਲੋਡ ਉਹਨਾਂ 'ਚ ਪੈਂਦਾ ਵਾ ਔਰ ਉਹ ਪਾਣੀ ਅੱਗੇ ਜਿਹੜਾ ਵਾ ਉਹ ਉਹ ਨਹੀਂ ਜਾ ਪਾਉਂਦਾ।
ਹੂੰ ਕੀ ਹੋਣਾ ਚਾਹੀਦਾ ਕਿ ਇੱਕ ਪੋਲੀਟੀਕਲ ਬੰਦਾ ਜਦੋਂ ਚਾਹੇ ਐਮਪੀ ਬਣ ਜੇ, ਚਾਹੇ ਐਮਐਲਏ ਬਣ ਜੇ, ਉਹ ਇੱਕ ਪਬਲਿਕ ਤੌਰ ਤੇ ਆਪਣਾ ਐਫੀਡੇਵਿਟ ਦੇਵੇ ਕਿ ਮੈਂ ਇਹ ਕੰਮ ਤੁਹਾਡੇ ਕਰਾਵਾਂਗਾ, ਜੇ ਮੈਂ ਨਾ ਕਰਾਵਾਂਗਾ ਤੇ ਮੈਂ ਐਮਐਲਏ ਜਾਂ ਐਮਪੀ ਨਹੀਂ ਬਣਾਂਗਾ, ਨਹੀਂ ਖੜਾ ਹੋਵਾਂਗਾ। ਉਹ ਕਿਉਂ ਐਫੀਡੇਵਿਟ ਲੈਣਾ ਚਾਹੀਦਾ ਉਹਨਾਂ ਕੋਲ ਕਿ ਨਹੀਂ?
ਬਿਲਕੁਲ ਸਰ, ਲੋਕਾਂ ਨੂੰ ਮੈਂ ਕਹਿੰਦਾ ਵਾਂ ਕਿ ਜਿੱਦਾਂ ਬਾਕੀ ਸ਼ਹਿਰਾਂ ਦੇ ਵਿੱਚ ਜਿੱਦਾਂ ਨਿਊਜ਼ ਅਠਾਰਾਂ ਵਾਲਿਆਂ ਨੇ ਪ੍ਰੋਗਰਾਮ ਕਰਾਇਆ ਜਾਂ ਹੋਰ ਚੈਨਲ ਕਰਾ ਰਹੇ ਆ, ਧਾਰੀਵਾਲ ਦੇ ਲੋਕਾਂ ਨੂੰ ਆਪਸ 'ਚ ਇਕੱਠੇ ਹੋ ਕੇ ਇੱਕ ਪ੍ਰੋਗਰਾਮ ਕਰਾਉਣਾ ਚਾਹੀਦਾ ਵਾ, ਜਿਹਦੇ ਵਿੱਚ ਸਾਰੇ ਸਿਆਸੀ ਲੀਡਰਾਂ ਨੂੰ ਉੱਥੇ ਸੱਦਣ, ਸੱਦ ਕੇ ਮੀਡੀਆ ਦੇ ਸਾਹਮਣੇ ਜਿਹੜਾ ਉਹਨਾਂ ਨੂੰ ਕਹਿਣ ਬੋਲੋ, ਇੱਥੇ ਰਿਟਨ 'ਚ ਲਿਖ ਕੇ ਦੇ ਕੇ ਜਾਓ ਵੀ ਅਸੀਂ ਕੂੜੇ ਦੀ ਸਮੱਸਿਆ ਦਾ ਹੱਲ ਕਰਾਂਗੇ, ਅਸੀਂ ਟ੍ਰੈਫਿਕ ਦਾ ਕੋਈ ਹੱਲ ਕਰਾਂਗੇ।
ਹੂੰ ਹੂੰ
ਅਸੀਂ ਬੇਰੋਜ਼ਗਾਰੀ ਨੂੰ ਦੂਰ ਕਰਨ ਲਈ ਕੁਛ ਕਰਾਂਗੇ, ਔਨ ਕੈਮਰਾ ਰਿਕਾਰਡ ਹੋਵੇ ਤਾਂ ਕਿ ਸਮਾਂ ਆਉਣ ਤੇ ਲੋਕ ਵੀ ਉਹਨਾਂ ਨੂੰ ਵਿਖਾ ਸਕਣ।
ਸਾਡੇ ਕੋਲ ਸਾਡੇ ਕੋਲ ਰਿਕਾਰਡ ਹੈ ਇਹਦੇ 'ਚ, ਸਾਡੇ ਕੋਲ ਰਿਕਾਰਡ ਹੈ ਕਿ ਤੁਹਾਡੇ ਧਾਰੀਵਾਲ ਦੇ ਏਰੀਏ ਦੇ ਵਿੱਚੋਂ ਹੀ ਸੱਤਰ ਹਜ਼ਾਰ ਜਿਹੜਾ ਯੁਵਕ, ਮਤਲਬ ਨੌਜਵਾਨ ਪੀੜ੍ਹੀ ਹੈ, ਉਹ ਵਿਦੇਸ਼ ਚਲੀ ਗਈ ਹੈ।
ਜੀ।
ਤੁਹਾਡੇ ਸਿਰਫ ਧਾਰੀਵਾਲ ਦੀ ਇਹ ਰੇਸ਼ੋ ਆ।
ਸਰ, ਤੁਹਾਨੂੰ ਮੈਂ
ਔਰ ਓਵਰਆਲ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਅਗਰ ਗੱਲ ਕਰੀਏ, ਸਾਢੇ ਤਿੰਨ ਲੱਖ ਜਿਹੜਾ ਵਾ ਯੁਵਾ ਬਾਹਰ ਚਲਾ ਗਿਆ।
ਇਹ ਸੱਚ ਵਾ ਜੀ। ਮੈਂ ਤੁਹਾਨੂੰ ਆਪਣੀ, ਜਿੱਥੇ ਮੇਰਾ ਘਰ ਆ, ਮੈਂ ਤੁਹਾਨੂੰ ਆਪਣੀ ਗਲੀ ਦੀ ਐਗਜ਼ਾਮਪਲ ਦਿੰਦਾ ਵਾਂ। ਅੱਠ ਘਰ ਵਾ ਜਿਨ੍ਹਾਂ ਨੂੰ ਪਰਮਾਨੈਂਟ ਤਾਲੇ ਲੱਗੇ ਦੇ ਆ, ਲੋਕ ਵਿਦੇਸ਼ਾਂ ਵਿੱਚ ਆਪਣੇ ਬੱਚਿਆਂ ਕੋਲ ਜਾ ਚੁੱਕੇ ਦੇ ਆ ਔਰ ਉੱਥੋਂ ਉਹ ਤਰਲੇ ਲੈਂਦੇ ਆ ਵੀ ਸਾਡੇ ਘਰ ਦੀਆਂ ਚਾਬੀਆਂ ਲੈ ਲਓ, ਪੈਸੇ ਵੀ ਅਸੀਂ ਦਿੰਨੇ ਆ, ਇਹਦੀ ਸਫਾਈ ਕਰਾ ਦਿਆ ਕਰੋ, ਪਰ ਇੱਥੇ ਵੀ ਜਿਹੜੇ ਬਕਾਇਆ ਰਹਿ ਗਏ ਤੇ ਕਿਸੇ ਕੋਲ ਟਾਈਮ ਹੈ ਨਹੀਂ ਕਿਸੇ ਦੀਆਂ ਚਾਬੀਆਂ ਫੜਨ ਦਾ।
ਮਤਲਬ ਦੇਖੋ ਜੀ, ਆ ਗਈ ਨਾ ਉਹ ਗੱਲ ਕਿ ਅੱਜ ਤੁਸੀਂ ਆਪਣੀ ਗਲੀਆਂ ਦੇ ਵਿੱਚ ਹੀ ਝਾਤੀ ਮਾਰ ਕੇ ਵੇਖੋ ਵੀ ਤੁਹਾਡੇ ਇਲਾਕੇ ਦੇ ਵਿੱਚ ਕਿੰਨੇ ਯੁਵਕ ਨੌਜਵਾਨ ਮੁ- ਪੀੜ੍ਹੀ ਨੇ ਜਿਹੜੇ ਉੱਥੇ ਨੇ, ਸਭ ਵਿਦੇਸ਼ 'ਚ ਨੇ। ਉਹਦਾ ਕਾਰਨ ਕੀ ਹੈ? ਸਮੈਕ। ਕੋਈ ਬੱਚਾ ਆਪਣਾ ਪੜ੍ਹਾ ਰਿਹਾ, ਮਿਡਲ ਕਲਾਸ ਫੈਮਿਲੀ ਵਾਲਾ, ਉਹਦੀ ਸਾਰੀ ਉਮਰ ਦੀ ਜਮ੍ਹਾਂ ਪੂੰਜੀ ਉਹਦੇ ਕੋਲ ਹੈ, ਜੇ ਕਿਸੇ ਦੇ ਘਰ 'ਚ ਸਮੈਕ ਲੱਗ ਗਈ ਤੇ ਉਹਦਾ ਹੋ ਗਿਆ ਕੰਮ, ਹੈ ਨਾ?
ਜੀ ਜੀ ਜੀ
ਜਾਂ ਨਸ਼ਾ ਕੋਈ ਵੀ ਲੱਗ ਗਿਆ, ਚਾਹੇ ਉਹ ਕਿਸੇ ਤਰ੍ਹਾਂ ਦੇ, ਚਾਹੇ ਕੋਈ ਅਪਰਾਧਿਕ।
ਬਿਲਕੁਲ ਬਿਲਕੁਲ।
ਹੁਣ ਪੋਲੀਟੀਕਲ ਗੇਮਾਂ ਕੀ ਚੱਲਦੀਆਂ, ਉਹਨੇ ਮੇਰੀ ਮਦਦ।